ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਦਾ, ਸਾਡੇ ਪੰਜਾਬ ਦਾ, ਪਾਣੀ ਤੇ ਪੰਜਾਬ ਉੱਪਰ ਪੰਜਾਬੀਆਂ ਦਾ ਹੱਕ, ਬੂੰਦ ਬੂੰਦ ਪੰਜਾਬ ਦਾ, ਬੂੰਦ ਬੂੰਦ ਪੰਜਾਬ ਦਾ, ਬੂੰਦ ਬੂੰਦ ਪੰਜਾਬ ਦਾ। ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਬੂੰਦ ਬੂੰਦ ਪੰਜਾਬ ਦਾ, ਬੂੰਦ ਬੂੰਦ ਪੰਜਾਬ ਦਾ।
ਉਹ ਵੀ ਬੁਲਾ ਲਓ ਜੀ, ਖੜੇ ਕਰ ਲਓ ਖੜੇ।
ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਪ੍ਰੋਟੈਸਟ ਹੋ ਰਹੇ ਆ, ਇਹ ਸਾਡੀ ਭਾਜਪਾ ਸਰਕਾਰ, ਜਿਹੜੀ ਕੇਂਦਰ ਦੀ ਸਰਕਾਰ ਵੱਲੋਂ ਸਾਡੇ ਪਾਣੀਆਂ ਦੇ ਮੁੱਦਿਆਂ ਦੇ ਉੱਤੇ ਅੱਜ ਦੋਗਲੀ ਨੀਤੀ ਅਪਣਾਈ ਜਾ ਰਹੀ ਹੈ। ਅੱਜ ਸਾਡਾ ਪੰਜਾਬ ਦੇ ਵਿੱਚੋਂ ਬਹੁਤ ਕੁਝ ਭਾਜਪਾ ਨੇ ਖੋਹ ਲਿਆ, ਲੇਕਿਨ ਕੇਵਲ ਤੇ ਕੇਵਲ ਸਾਡੇ ਕੋਲੇ ਪਾਣੀ ਬਚੇ ਨੇ। ਅੱਜ ਸਾਡੇ ਪੰਜਾਬ ਦੇ ਪਾਣੀਆਂ ਨੂੰ ਵੀ ਭਾਜਪਾ ਜਿਹੜੀ ਹੈ ਉਹ ਖੋਹਣਾ ਚਾਹੁੰਦੀ ਹੈ। ਅੱਜ ਜੋ ਇਹਨਾਂ ਦੇ ਵੱਲੋਂ ਮੋਦੀ ਸਰਕਾਰ ਦੀ ਸਹਿ ਦੇ ਉੱਪਰ ਬਣੀ ਹੋਈਆਂ ਇਹਨਾਂ ਕਮੇਟੀਆਂ ਵੱਲੋਂ ਜੋ ਪੰਜਾਬ ਦੇ ਵਿਰੋਧੀ ਫੈਸਲੇ ਕੀਤੇ ਜਾ ਰਹੇ ਨੇ, ਅੱਜ ਅਸੀਂ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਔਰ ਜੇ ਸਰ ਇਸੇ ਤਰ੍ਹਾਂ ਹੀ ਭਾਜਪਾ ਆਪਣੀਆਂ ਨੀਤੀਆਂ ਚਲਾਊਗੀ ਤਾਂ ਪੰਜਾਬ ਦੇ ਲੋਕ ਜਿਹੜੇ ਆ ਉਹ ਸੜਕਾਂ ਤੇ ਆਉਣ ਲਈ ਮਜਬੂਰ ਹੋਣਗੇ ਜੀ।
ਅੱਜ ਜੇ ਤੁਹਾਡਾ ਇਹ ਹੁਣ ਤੁਸੀਂ ਅੱਜ ਇਹ ਕਿੰਨਾ ਚਿਰ ਲਈ ਇਹ ਜਿਹੜਾ ਜੋ, ਅ, ਤੁਸੀਂ ਰੋਡ ਜਾਮ ਕੀਤਾ, ਕਿੰਨੇ ਟਾਈਮ ਲਈ ਹੈ ਜੀ?
ਦੇਖੋ ਜੀ, ਫਿਲਹਾਲ ਜੋ ਸਾਨੂੰ ਪਾਰਟੀ ਵੱਲੋਂ ਗਾਈਡਲਾਈਨਸ ਆਈਆਂ ਸੀ, ਅੱਜ ਅਸੀਂ ਕੋਈ ਬਹੁਤ ਵੱਡੇ ਪੱਧਰ ਤੇ ਪ੍ਰਦਰਸ਼ਨ, ਪਬਲਿਕਲੀ ਪ੍ਰਦਰਸ਼ਨ ਨਹੀਂ, ਬਲਕਿ ਅੱਜ ਤਾਂ ਅਸੀਂ ਪਾਰਟੀ ਦੇ ਕੁਝ ਸੀਨੀਅਰ ਵਲੰਟੀਅਰ ਜਿਹੜੇ ਇਕੱਠੇ ਹੋ ਕੇ ਇੱਕ ਪ੍ਰਦਰਸ਼ਨ ਕਰ ਰਹੇ ਹਾਂ। ਔਰ ਜੇਕਰ ਇਸ ਤਰ੍ਹਾਂ ਅਗਲਾ ਪ੍ਰੋਗਰਾਮ ਜੋ ਵੀ ਪਾਰਟੀ ਵੱਲੋਂ ਦਿੱਤਾ ਜਾਊਗਾ, ਉਸ ਨੂੰ ਲੈ ਕੇ ਅਸੀਂ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਟੈਸਟ ਸ਼ੁਰੂ ਕਰਾਂਗੇ।
ਕੀ ਨਾਮ ਬਾਈ ਜੀ?
ਅ, ਮੇਰਾ ਨਾਮ ਜੀ ਬਿਆਨ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਫਿਰੋਜ਼ਪੁਰ। ਔਰ ਅੱਜ ਅਸੀਂ ਫਿਰੋਜ਼ਪੁਰ ਦਿਹਾਤੀ ਤੇ ਫਿਰੋਜ਼ਪੁਰ ਸ਼ਹਿਰੀ ਦੇ ਜਿਹੜੇ ਚੋਣਵੇਂ ਵਲੰਟੀਅਰ ਇਕੱਠੇ ਹੋ ਕੇ ਅੱਜ ਇਹ ਪ੍ਰਦਰਸ਼ਨ ਕਰ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪ੍ਰੋਗਰਾਮ ਸਾਨੂੰ ਦਿੱਤੇ ਜਾਣਗੇ, ਉਹਨਾਂ ਤੇ ਵੱਡੇ ਪੱਧਰ ਤੇ ਇਕੱਠ ਕਰਕੇ ਇਸ ਤਰ੍ਹਾਂ ਦੇ ਅਸੀਂ ਪ੍ਰਦਰਸ਼ਨ ਜਿਹੜੇ ਕੀਤੇ ਜਾਣਗੇ।
ਇਹ ਬੜਾ ਵਿਸਥਾਰਪੂਰਵਕ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ ਕਿ ਕਿੱਦਾਂ ਬੀਐਮਸੀ ਕਮੇਟੀ ਵੱਲੋਂ ਪੰਜਾਬ ਦੇ ਪਾਣੀਆਂ ਦੇ ਉੱਤੇ ਅੱਜ ਦੁਬਾਰਾ ਤੋਂ ਫਿਰ ਇੱਕ ਡਾਕਾ ਮਾਰਿਆ ਗਿਆ ਹੈ। ਸ਼ੁਰੂ ਤੋਂ ਹੀ ਕੇਂਦਰ ਸਰਕਾਰ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਹੈ। ਪਹਿਲਾਂ ਪੰਜਾਬ ਨੇ ਉੱਨੀ ਸੌ ਸੰਤਾਲੀ ਦਾ ਸੰਤਾਪ ਭੋਗਿਆ, ਉਸ ਤੋਂ ਮਗਰੋਂ ਦੋ ਜੰਗਾਂ ਦਾ ਸੰਤਾਪ ਭੋਗਿਆ ਤੇ ਹੁਣ ਜਿਹੜੀ ਅਗਲੀ ਜੰਗ ਆ ਉਹ ਪਾਣੀ ਦੀ ਇਹਨਾਂ ਨੇ ਛੇੜ ਦਿੱਤੀ ਆ। ਬੇਸ਼ੱਕ ਪੰਜਾਬ ਇੱਕ ਰੰਗਲਾ ਸੂਬਾ ਹੈ, ਕਿਸੇ ਸਮੇਂ ਕੇਂਦਰ ਨੂੰ ਪੰਜਾਬ ਤੋਂ ਬਹੁਤ ਉਮੀਦਾਂ ਸੀ। ਇਹਨਾਂ ਨੇ ਹਰੀ ਕ੍ਰਾਂਤੀ ਦੇ ਨਾਮ ਦੇ ਉੱਤੇ ਪਹਿਲਾਂ ਹੀ ਪੰਜਾਬ ਦੇ ਪਾਣੀਆਂ ਦੇ ਉੱਤੇ ਬਹੁਤ ਵੱਡਾ ਡਾਕਾ ਮਾਰ ਚੁੱਕਾ। ਪਹਿਲਾਂ ਹੀ ਅਸੀਂ ਪਾਣੀ ਬਹੁਤ ਨੀਵੇਂ ਕਰ ਚੁੱਕੇ ਹਾਂ, ਪਰ ਹੁਣ ਇਹ ਜਿਹੜਾ ਇਹਨਾਂ ਨੇ ਨਹਿਰੀ ਪਾਣੀ ਦੇ ਉੱਤੇ ਡਾਕਾ ਮਾਰਿਆ, ਇਹ ਬਹੁਤ ਹੀ ਮੰਦਭਾਗਾ ਹੈ। ਜਿਵੇਂ ਕਿ ਪਹਿਲਾਂ ਹੀ ਅੱਗੇ ਪਾਣੀਆਂ ਦੇ ਮੁੱਲ ਹੀ ਹੁੰਦੇ ਹਨ, ਜਿਵੇਂ ਜ਼ਮੀਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਜੇ ਕੋਈ ਮੁੱਲ ਆ ਤੇ ਉਹ ਪਾਣੀ ਦਾ ਹੀ ਆ। ਹੁਣ ਜਿਵੇਂ ਰਾਜਸਥਾਨ ਦੀ ਜੇ ਗੱਲ ਕਰੀਏ ਤਾਂ ਉੱਥੇ ਜ਼ਮੀਨਾਂ ਬਹੁਤ ਖੁੱਲੀਆਂ ਨੇ, ਬਹੁਤ ਵਿੱਘੇ ਨੇ ਜ਼ਮੀਨਾਂ ਦੇ, ਪਰ ਉੱਥੇ ਪਾਣੀ ਨਾ ਹੋਣ ਕਰਕੇ ਉਹ ਜ਼ਮੀਨਾਂ ਦਾ ਕੋਈ ਮੁੱਲ ਨਹੀਂਗਾ। ਪੰਜਾਬ ਦੀ ਜਿਹੜੀ ਜੇ ਜ਼ਮੀਨ ਦਾ ਮੁੱਲ ਆ ਤਾਂ ਉਹ ਸਿਰਫ ਪਾਣੀ ਕਰਕੇ ਹੀ ਮੁੱਲ ਆ, ਤੇ ਪਰ ਮੋਦੀ ਸਰਕਾਰ ਵੱਲੋਂ ਸਾਡੇ ਹੱਕਾਂ ਦੇ ਉੱਤੇ ਬਹੁਤ ਵੱਡਾ ਇੱਕ ਡਾਕਾ ਮਾਰਿਆ ਜਾਏਗਾ, ਜਿਹੜਾ ਕਿ ਨਾ ਬਰਦਾਸ਼ਤ ਕਰਨ ਯੋਗ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੇ ਹੱਕਾਂ ਦੇ ਉੱਤੇ ਇਦਾਂ ਡਾਕਾ ਵੱਜਦਾ ਰਿਹਾ, ਅਸੀਂ ਇਹ ਧਰਨੇ ਹੋਰ ਵੱਡੇ ਪੱਧਰ ਦੇ ਉੱਤੇ ਕਰਾਂਗੇ।
ਕੀ ਨਾਮ ਬਾਈ ਜੀ?
ਮੇਰਾ ਨਾਮ ਸਰਪੰਚ ਜਗਮੀਤ ਸਿੰਘ, ਪਿੰਡ ਸ਼ੇਤਰ।